पांजो कमिश्नर पुलिस अमृतसर श्री गुरप्रीत सिंह जी भुलर आई पी एस डॉक्टर प्रग्या जैन आई पी एस पी सिटी श्री हरप्रीत सिंह मढेर डीसीपी पी डिटेक्टिव श्री प्रभजोत सिंह जी विरक पी पी एस ए डी सी पी टू श्री वरिंदर सिंह गोसा पी पी एस ए सी पी नॉर्थ ਦੀ ਨਿਗਰਾਨੀ ਹੇਠ ਅੱਜ ਸਾਡੀ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਅਸੀਂ ਸਾਡੀ ਟੀਮ ਨੇ 15 ਚੋਰੀ ਸ਼ੁਦਾ ਮੋਬਾਈਲ ਨੇ ਜਿਹੜੇ ਉਹ ਬਰਾਮਦ ਕੀਤੇ ਨੇ ਤੇ ਇਹ ਜਿਹੜੇ ਦੋਸ਼ੀ ਨੇ 파ਰਸ ਅਤੇ ਨੁਕਲ ਇਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ ਇਹ ਉਥੋਂ 2-4 ਮਹੀਨੇ ਬਾਅਦ ਹੀ ਇੱਧਰ ਆ ਕੇ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ ਜਿਹੜੇ ਮੋਬਾਈਲ ਨੇ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਗੁਰਦੁਆਰਾ ਸ੍ਰੀ ਹਰਮੰਦਰ ਸਾਹਿਬ ਉਹਨਾਂ ਤੋਂ ਇਹ ਚੋਰੀ ਕਰਦੇ ਰੇਲਵੇ ਸਟੇਸ਼ਨ ਦੇ ਨੇੜੇ ਜਿਹੜੇ ਸ਼ਰਧਾਲੂ ਮੱਥਾ ਉਧਰੋਂ ਆਉਂਦੇ ਨੇ ਤਾਂ ਉਹਨਾਂ ਤੋਂ ਵੀ ਇਹ ਚੋਰੀ ਕਰਦੇ ਇਹ ਕਿੰਨੇ ਫੋਨ ਰਾਮਤ ਇਹ ਸਾਨੂੰ 15 ਮੋਬਾਈਲ ਫੋਨ ਰਾਮਤ ਇਹਨਾਂ ਇਹਨਾਂ ਦੇ ਉੱਤੇ ਪਹਿਲੇ ਅਸੀਂ ਰਿਕਾਰਡ ਇਹਨਾਂ ਦਾ ਵੈਰੀਫਾਈ ਕਰਵਾ ਰਹੇ ਹਾਂ ਤੇ ਇਹਨਾਂ ਤੋਂ ਪਹਿਲਾਂ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ ਸਰੇ ਨਾ ਇਹ ਦੱਸੇ ਕਿ ਤੋਂ ਕਦੋਂ ਚੋਰੀ ਜਾਂਦੇ ਸੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਆਈ ਆ ਵੀ ਇਹ ਹਰਮੰਦਰ ਸਾਹਿਬ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ ਤਾਂ ਫਿਰ ਇਹ ਉੱਥੇ ਤਾਕ ਲਾ ਕੇ ਉਹਨਾਂ ਦੇ ਮੋਬਾਈਲ ਹੈ ਜਿਹੜੇ ਚੋਰੀ ਕਰ ਲੈ। ਏਜ ਕਿੰਨੀ ਦੱਸੀ ਜੀ? ਏਜ ਦੀ ਜਿਹੜੀ ਇੱਕ ਪਾਰਸ ਹੈ ਉਹਦੀ ਉਮਰ 19 ਸਾਲ ਹੈ। ਦੂਸਰੇ ਦੀ ਉਮਰ ਹੈ ਜਿਹੜੀ ਉਹ 22 ਸਾਲ। ਫਿਰ ਰਿਮਾਂਡ ਲੈ ਲਏ ਜੀ। ਇਹਨਾਂ ਦਾ ਰਿਮਾਂਡ ਲੇਤਾ ਜੀ ਇੱਕ ਦਿਨ ਦਾ। मानजो कमिश्नर पुलिस अमृतसर श्री गुरप्रीत सिंह जी भुलर आई पी एस डॉक्टर प्रग्या जैन आई पी एस डी सी पी सिटी श्री हरप्रीत सिंह मंडेर डीसीपी पी डिटेक्टिव श्री प्रभजोत सिंह जी विरक पी पी एस ए डी सी पी टू श्री वरेंद्र सिंह गोसा पी पी एस ए सी पी नॉर्थ ਜਿਹਦੀ ਨਿਗਰਾਨੀ ਹੇਠ ਅੱਜ ਸਾਡੀ ਥਾਣਾ ਸਿਵਲ ਲੈਂਡ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਅਸੀਂ ਸਾਡੀ ਟੀਮ ਨੇ 15 ਚੋਰੀ ਸ਼ੁਦਾ ਮੋਬਾਈਲ ਨੇ ਜਿਹੜੇ ਉਹ ਬਰਾਮਦ ਕੀਤੇ ਨੇ ਤੇ ਇਹ ਜਿਹੜੇ ਦੋਸ਼ੀ ਨੇ 파ਰਸ ਅਤੇ ਨੁਕਲ ਇਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ ਇਹ ਉਥੋਂ 2-4 ਮਹੀਨੇ ਬਾਅਦ ਹੀ ਇੱਧਰ ਆ ਕੇ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ ਜਿਹੜੇ ਮੋਬਾਈਲ ਨੇ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਗੁਰਦੁਆਰਾ ਸ੍ਰੀ ਹਰਮੰਦਰ ਸਾਹਿਬ ਉਹਨਾਂ ਤੋਂ ਇਹ ਚੋਰੀ ਕਰਦੇ ਰੇਲਵੇ ਸਟੇਸ਼ਨ ਦੇ ਨੇੜੇ ਜਿਹੜੇ ਸ਼ਰਧਾਲੂ ਮੱਥਾ ਉਧਰੋਂ ਆਉਂਦੇ ਨੇ ਤਾਂ ਉਹਨਾਂ ਤੋਂ ਵੀ ਇਹ ਚੋਰੀ ਕਰਦੇ ਇਹ ਕਿੰਨੇ ਫੋਨ ਰਾਮਤ ਹੋਏ ਇਹ ਸਾਨੂੰ 15 ਮੋਬਾਈਲ ਫੋਨ ਰਾਮਤ ਇਹਨਾਂ ਇਹਨਾਂ ਦੇ ਉੱਤੇ ਪਹਿਲੇ ਅਸੀਂ ਰਿਕਾਰਡ ਇਹਨਾਂ ਦਾ ਵੈਰੀਫਾਈ ਕਰਵਾ ਰਹੇ ਹਾਂ ਤੇ ਇਹਨਾਂ ਤੋਂ ਪਹਿਲਾਂ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ। ਸਰ ਇਹ ਮੈਂ ਦੱਸਿਆ ਕਿ ਤੋਂ ਤੋਂ ਚੋਰੀ ਜਾਂਦੇ ਸੀ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਆਈ ਆ ਵੀ ਇਹ ਹਰਮੰਦਰ ਸਾਹਿਬ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ ਤਾਂ ਫਿਰ ਇਹ ਉੱਥੇ ਤਾਕ ਲਾ ਕੇ ਉਹਨਾਂ ਦੇ ਮੋਬਾਈਲ ਜਿਹੜੇ ਚੋਰੀ ਕਰ ਲੈਂਦੇ। ਏਜ ਕਿੰਨੀ ਦੱਸੀ ਜੀ? ਏਜ ਦੀ ਇੱਕ ਪਾਰਸ ਹੈ ਉਹਦੀ ਉਮਰ 19 ਸਾਲ ਹੈ। ਦੂਸਰੇ ਦੀ ਉਮਰ ਹੈ ਜਿਹੜੀ ਉਹ 22 ਸਾਲ। ਫਿਰ ਰਿਮਾਂਡ ਲੈ ਲਏਗੇ। ਇਹਨਾਂ ਦਾ ਰਿਮਾਂਡ ਲੇਤਾ ਜੀ ਇੱਕ ਦਿਨ ਦਾ।